ਹੀਰਾ ਵਾਕਈ ਸਪੈਸ਼ਲ ਲੈ ਕੇ ਆਏ ਆ।
ਠੀਕ ਹੈ।
ਚੱਲੀ ਸਿਰਫ 30,000, ਨਾਲ ਦੇ ਟਾਇਰ ਵੀਰੇ, ਕੱਲੇ ਕੱਲੇ ਟਾਇਰ ਤੇ 18 ਮਾਡਲ ਦਾ ਮਾਰਕਾ ਚੈੱਕ ਕਰ ਸਕਦੇ ਹੋ।
ਸਿਰਫ 30,000। ਲੈ ਵੀ ਦੋਸਤੋ, ਟਾਇਰਾਂ ਦੇ ਮਾਰ ਕੇ ਵੀ ਚੈੱਕ ਤੁਹਾਨੂੰ ਕਰਾ ਦਿਆਂਗੇ।
ਇੰਜਨ ਕੰਡੀਸ਼ਨ ਵੀ ਦਿਖਾ ਦਈਏ ਆਪਾਂ ਵੀਰਾਂ ਨੂੰ, ਕਿਉਂਕਿ ਸਪੈਸ਼ਲ ਤੋਹਫਾ ਆਪਾਂ ਕਹਿ ਦਿੰਨੇ ਆ।
ਹੂੰ ਹੂੰ
ਤੋਹਫਾ ਦੇਖੋ ਫਿਰ,
ਹੂੰ ਆਇਆ ਵੀ।
ਡੂਅਲ ਟੋਨ ਮਾਡਲ ਆ। ਇਹਦੇ 'ਚ ਕੀ ਹੈ, ਕੰਪਨੀ ਵੱਲੋਂ ਹੀ ਬਲੈਕ ਛੱਤ ਆ, ਸਾਰਾ ਫਰੇਮ ਇਹਦਾ ਕੰਪਨੀ ਵੱਲੋਂ ਹੀ ਬਲੈਕ ਆ, ਡੈਸ਼ਬੋਰਡ ਤੱਕਰ ਵੀ ਬਲੈਕ, ਡੂਅਲ ਟੋਨ ਮਾਡਲ ਕਹਿ ਦਿੰਦੇ ਆ ਜੀ।
ਠੀਕ ਹੈ ਜੀ,
ਕੋਈ ਵੀਰ ਲੋਨ ਕਰਾਉਣਾ ਚਾਹੁੰਦਾ, 5 ਲੱਖ ਰੁਪਏ ਦਾ ਲੋਨ ਵੀ ਕਰਵਾ ਦਾਂਗੇ।
ਠੀਕ ਹੈ ਜੀ। ਲੈ ਹੂੰ ਹੂੰ ਠੀਕ ਹੈ।
ਤੇ ਇੱਕੋ ਹੀ ਪੀਸ ਆ, ਦੁਬਾਰਾ ਫੇਰ ਕਹਿ ਰਹੇ ਆ, ਜਿਹੜਾ ਲੈ ਗਿਆ ਲੈ ਗਿਆ, ਰਹਿ ਗਿਆ ਤੇ ਰਹਿ ਗਿਆ।
ਹੂੰ ਹੂੰ ਇਹ ਰਹਿ ਗਿਆ, ਰਹਿ ਗਿਆ, ਬਿਲਕੁਲ। ਹੂੰ ਹੂੰ ਠੀਕ ਹੈ ਜੀ, ਠੀਕ ਹੈ ਜੀ।
ਰਨਜ਼ ਲੈ ਕੇ ਆਏ ਆ ਜੀ, ਪੇਡ ਨੰਬਰ, ਟੌਪ ਮਾਡਲ ਦੇ ਵਿੱਚ, ਦੋਨੋਂ ਹੀ ਸਨਰੂਫ ਵਾਲੀਆਂ, ਦੋਨੋਂ ਹੀ ਪਹਿਲੇ ਨਾਮ ਤੇ, ਦੋਨੋਂ ਹੀ ਡੀਜ਼ਲ, ਦੋਨੋਂ ਹੀ BS6।
ਹੂੰ ਹੂੰ ਠੀਕ ਹੈ।
ਪਹਿਲਾਂ ਦਿਖਾਈ ਸੀਗੀ ਜੀ, ਇਹ ਵੀ ਬਰੀਜ਼ਾ ਲੈ ਕੇ ਆਏ ਤੁਹਾਡੇ ਲਈ।
ਹੂੰ ਹੂੰ ਠੀਕ ਹੈ।
ਇਹ ਆਪਣੇ ਵੀਰ ਕਹਿੰਦੇ ਅਲੋਏ ਟਾਇਰ ਥੋੜੀ ਮੋਡੀਫਿਕੇਸ਼ਨ ਵਾਲੀ ਦੇ ਦਿਓ ਵੀਰੇ, ਅਲੋਏ ਟਾਇਰ ਲੱਗੇ ਹੋਏ ਜੀ, ਨੀਚੇ ਫੌਗ ਲੈਂਪ, DRL ਵਗੈਰਾ।
ਹੂੰ ਹੂੰ
ਇਹ 19 ਮਾਡਲ ਲੈ ਕੇ ਆਏ ਤੁਹਾਡੇ ਲਈ।
ਨੰਬਰ ਇਹਦਾ ਵੀ ਸੋਹਣਾ, 5505।
ਨੰਬਰ ਇਹਦਾ ਵੀ ਬਹੁਤ ਸੋਹਣਾ ਜੀ, 5505।
ਹੂੰ
ਤੇ 22.5 ਲੱਖ ਰੁਪਏ ਦੀ ਨਵੀਂ ਆ, ਤੇ ਆਪਾਂ ਤੁਹਾਨੂੰ ਦੇ ਦਾਂਗੇ ਸਿਰਫ 14,90,000 ਰੁਪਏ ਦੀ।
ਠੀਕ ਹੈ, ਠੀਕ ਹੈ। ਲੈ ਦੋਸਤੋ, ਹੂੰ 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 ਹੂੰ
ਹਾਂਜੀ, ਲੋਨ ਕਰਾਉਣਾ ਹੋਊਗਾ, ਪ੍ਰੋਫਾਈਲ ਵਧੀਆ ਹੋਊਗੀ, 14,90,000 ਦੇ ਲੋਨ ਕਰਾ ਦਾਂਗੇ।
ਲੋਨ ਸਾਰੇ ਕਰਾ ਦੋਗੇ?
ਹਾਂਜੀ ਹਾਂਜੀ,
ਲੈ ਵੀ ਦੋਸਤੋ, ਜਿਹੜੇ ਮੇਰੇ ਵੀਰ ਗੱਡੀ ਭਾਲਦੇ ਆ ਨਾ, ਚੰਗੀ ਤੇ ਭਾਲਦੇ ਵੀ PB number ਦੀ ਆ ਤੇ ਹੋਵੇ ਵੀ ਪਹਿਲੇ ਨਾਂ ਤੇ ਹੀ, ਵੀ ਉਹਨੂੰ ਆਇਆ ਵੀ ਅਸੀਂ ਕਿਤੇ ਹੋਰ ਨਹੀਂ ਜਾਣਾ, ਸਾਨੂੰ ਇੱਥੋਂ ਹੀ ਮਿਲ ਜੇ ਗੱਡੀ ਪੰਜਾਬ 'ਚੋਂ ਹੀ, ਤੇ ਮਿਲੇ ਵੀ ਗੱਡੀਆਂ ਵਧੀਆ ਤੇ ਸਾਫ਼, ਚਾਹੇ ਮਾਡਲ ਹੋਵੇ 12 13, ਚਾਹੇ ਹੋਵੇ 23 24 ਮਾਡਲ। ਤੇ ਅੱਜ ਆਪਾਂ ਤੁਹਾਨੂੰ ਇਹੋ ਜਿਹੀ ਥਾਂ ਤੇ ਲੈ ਕੇ ਆ ਗਏ ਹਾਂ, ਨਿਊ ਤੋਂ ਵਿਖਾ ਦੇ ਮਾੜਾ ਕੈਮਰਾ ਮਾਰ ਕੇ। ਅੱਜ ਆਪਾਂ ਆ ਗਏ ਸੀ ਬਬਲੂ ਕਾਰ ਵਰਲਡ ਤਲਵੰਡੀ ਭਾਈ। ਇਹਨਾਂ ਦੀ ਖਾਸੀਅਤ ਇਹ ਆ ਵੀ ਗੱਡੀਆਂ ਤੁਹਾਨੂੰ ਇੱਥੇ ਮਿਲ ਜਾਣਗੀਆਂ, ਘੱਟੋ ਘੱਟ 60-70 ਗੱਡੀਆਂ ਸਟਾਕ ਹੁੰਦਾ ਇਹਨਾਂ ਕੋਲੇ। ਛੋਟੀ ਕਾਰ ਤੋਂ ਲੈ ਕੇ ਵੱਡੀ ਕਾਰ ਤੱਕ ਤੁਹਾਨੂੰ ਹਰੇਕ ਕਾਰ ਮਿਲੂਗੀ ਤੇ ਉਸ ਤੋਂ ਬਾਅਦ ਲੋਨ ਵਗੈਰਾ ਵੀ ਤੁਹਾਡਾ ਇੱਥੇ ਹੀ ਹੋ ਜਾਣਾ। ਵਧੀਆ ਕਾਰਾਂ ਹੁੰਦੀਆਂ, ਸਾਫ਼ ਕਾਰਾਂ, ਸਿਰਫ ਤੇ ਸਿਰਫ PB number ਵਾਲੀਆਂ ਕਾਰਾਂ, ਨਾਮ ਪਹਿਲੇ ਹੋਣਗੀਆਂ, ਨਵੀਆਂ ਨਕੋਰ ਕਾਰਾਂ ਹੋਣਗੀਆਂ, ਟਾਇਰ ਨਵੇਂ ਨਕੋਰ। ਜਦੋਂ ਤੁਸੀਂ ਇੱਥੇ ਆਓਗੇ ਨਾ, ਥੋੜ੍ਹੀ ਯਾਰ ਵੇਖ ਕੇ ਹੀ ਗੱਡੀਆਂ ਰੂਹ ਖੁਸ਼ ਹੋ ਜਾਣੀ ਹੈ, ਕਿਉਂਕਿ ਗੱਡੀਆਂ ਦਾ ਜੋ ਇੱਥੇ ਸਾਂਭ ਸੰਭਾਲ ਕਰਦੇ ਆ, ਦੇਖ ਰੇਖ ਕਰਦੇ ਆ, ਤੁਹਾਨੂੰ ਇੱਥੇ ਐਂ ਪਤਾ ਲੱਗਣਾ ਵੀ ਦੂਜੇ ਸ਼ੋਅਰੂਮਾਂ ਨਾਲੋਂ ਇਹਨਾਂ ਦਾ ਕੀ ਫਰਕ ਆ। ਆਹ ਤੁਸੀਂ ਹੁਣ ਵੇਖ ਰਹੇ ਹੋ, ਆ ਇੱਕੋ ਲਾਈਨ 'ਚ ਖੜੀਆਂ ਗੱਡੀਆਂ ਦੀਆਂ ਵੇਖੋ ਤੁਸੀਂ। ਓਲਡ ਸ਼ੇਪ ਵੀ ਕਰੇਟਾ ਹੈਗੀ ਆ, ਨਿਊ ਸ਼ੇਪ ਵੀ ਹੈਗੀ ਆ ਕਰੇਟਾ। ਗਾਂਹ ਥੋੜ੍ਹਾ ਜਿਹਾ ਆਉਂਗੇ, ਗਾਂਹ ਹੋਰ ਸਟਾਕ ਵੀ ਕਾਫੀ ਜ਼ਿਆਦਾ ਹੈਗਾ। ਕਹਿੰਦਾ ਵਾ ਵੀ ਹਰੇਕ ਤਰ੍ਹਾਂ ਦੇ ਇਹਨਾਂ ਕੋਲ ਸਟਾਕ ਆ, ਤੁਹਾਡੀ ਜੋ ਵੀ ਪਸੰਦ ਆ ਤੁਹਾਡੀ, ਚਾਹੇ ਆਲਟੋ ਲੈਣੀ ਆ, ਚਾਹੇ ਨੋਵਾ ਲੈਣੀ ਆ, ਚਾਹੇ ਕੀਆ ਲੈਣੀ ਆ, ਚਾਹੇ ਕੋਈ ਹੋਰ ਗੱਡੀ ਲੈਣੀ ਆ, ਜੋ ਵੀ ਤੁਹਾਡੀ ਹੈਗੀ ਆ ਪਸੰਦ, ਤੁਹਾਨੂੰ ਇੱਥੇ ਹੀ ਮਿਲ ਜਾਣੀ ਆ। ਤੇ ਆਜੋ ਹੁਣ ਆਪਾਂ ਅੰਦਰ ਚੱਲਦੇ ਹਾਂ, ਦੀਪਕ ਬਾਈ ਨਾਲ ਜਾ ਕੇ ਗੱਲਬਾਤ ਕਰਦੇ ਹਾਂ ਤੇ ਫਿਰ ਆਪਾਂ ਤੁਹਾਨੂੰ ਸਾਰਾ ਸਟਾਕ ਚੈੱਕ ਕਰਾਵਾਂਗੇ। ਕੱਲੀ ਕੱਲੀ ਗੱਡੀ ਤੁਹਾਨੂੰ ਦੱਸਾਂਗੇ ਰੇਟ ਵੀ ਕੀ ਰੇਟ ਆ, ਤੇ ਸਵਾਦ ਆਊਗਾ ਅੱਜ ਦੀ ਵੀਡੀਓ 'ਚ, ਇੰਨਾ ਤੁਹਾਨੂੰ ਮੈਂ ਦੱਸਤਾ। ਆਜੋ ਫਿਰ। ਹੋਰ ਦੀਪਕ ਬਾਈ, ਕੀ ਹਾਲ ਚਾਲ ਨੇ ਜੀ?
ਬਹੁਤ ਵਧੀਆ ਵੀਰੇ, ਤੁਸੀਂ ਸੁਣਾਓ ਜੀ।
ਠੀਕ ਠਾਕ ਜੀ।
ਸਵਾਗਤ ਹੈ ਜੀ ਪਹਿਲਾਂ ਤਾਂ ਸਾਰੇ ਵੀਰਾਂ ਨੂੰ, ਸਤਿ ਸ਼੍ਰੀ ਅਕਾਲ ਜੀ।
ਤੇ ਮੈਂ ਬਈ ਅੱਜ ਕਾਰਾਂ ਵੇਖੀਆਂ, ਗੱਡੀਆਂ ਵੇਖ ਕੇ ਮੈਨੂੰ ਆਪ ਨਹੀਂ ਬਹੁਤ ਸਵਾਦ ਆ ਗਿਆ ਵੀ ਬਹੁਤ ਥੋੜਾ ਇੱਥੇ ਕਹਿ ਸਕਦੇ ਵੀ ਕੱਲੀ ਕੱਲੀ ਕਾਰ ਵੇਖੀ ਮੈਂ, ਸ਼ੀਸ਼ੇ ਵਾਂਗੂ ਸਾਫ਼ ਗੱਡੀ ਤੁਹਾਡੇ ਕੋਲ ਇੱਥੇ, ਹਨਾ ਬਈ?
ਬਿਲਕੁਲ ਵੀਰੇ, ਵੀਰਾਂ ਦਾ ਪਿਆਰ ਆ ਜੀ, ਤੇ ਤੋਹਫੇ ਆਪਾਂ ਨਵੇਂ ਨਵੇਂ ਲੈ ਕੇ ਆਉਂਦੇ ਰਹਿੰਦੇ ਆ।
ਹੂੰ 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 ਤੁਸੀਂ ਲੋਨ ਬਾਰੇ ਦੱਸ ਦਿਓ ਵੀ ਲੋਨ ਬਾਰੇ ਕੀ ਪ੍ਰੋਸੈਸ ਹੈ ਜੀ ਆਪਣਾ, ਲੋਨ ਵਗੈਰਾ ਹੋ ਜਾਂਦਾ ਇੱਥੇ ਹੀ?
ਬਿਲਕੁਲ ਜੀ, ਲੋਨ ਆਪਣੇ ਕੋਲ ਦੇਖੋ ਹਰ ਕਾਰ ਦੇ ਉੱਪਰ 20 ਤੋਂ 30% ਡਾਊਨ ਪੇਮੈਂਟ ਕਰਕੇ ਕਿਸੇ ਵੀ ਕਾਰ ਤੇ ਲੋਨ ਕਰਵਾ ਲਓ, ਪਰ ਟਰਾਈ ਇਹ ਰਹਿੰਦੀ ਕਿ ਅੱਧੇ ਘੰਟੇ ਦੇ ਵਿੱਚ ਲੋਨ ਅਪਰੂਵਡ ਹੋ ਜੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ,
ਪ੍ਰੋਸੈਸ ਕੀ ਹੈ, ਬਹੁਤ ਫਾਸਟ ਆਪਣੇ ਕੋਲ।
ਠੀਕ ਹੈ,
ਬੰਦੇ ਦੀ ਪ੍ਰੋਫਾਈਲ, ਸਿਬਲ ਸਕੋਰ ਓਕੇ ਹੋਣਾ ਚਾਹੀਦਾ, ਅੱਧੇ ਘੰਟੇ 'ਚ ਲੋਨ ਵੀ ਓਕੇ ਕਰਵਾ ਦਾਂਗੇ, ਭਾਵੇਂ ਆਲ ਪੰਜਾਬ ਦੇ ਕਿਸੇ ਵੀ ਕੋਨੇ 'ਚੋਂ ਆ ਰਹੇ।
ਠੀਕ ਹੈ, ਠੀਕ ਹੈ ਜੀ, ਠੀਕ।
ਪ੍ਰੋਸੈਸ ਸਾਰਾ ਇਹੀ ਆ ਕਿ ਆਪਣੇ ਆਧਾਰ ਕਾਰਡ, ਪੈਨ ਕਾਰਡ ਔਰ 6 ਮਹੀਨੇ ਦੀ ਬੈਂਕ ਸਟੇਟਮੈਂਟ, ਆਪਣੀ ਨਾਲ ਲੈ ਕੇ ਆਓ ਤੇ ਪ੍ਰੋਸੈਸ ਸਾਰਾ ਇੱਥੇ ਹੀ ਕਰਵਾ
ਹੂੰ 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 ਠੀਕ ਹੈ। ਕਈ ਐਂ ਹੁੰਦਾ ਯਾਰ ਗੱਡੀ ਇੱਥੋਂ ਵੇਖਣੀ ਹੁੰਦੀ ਆ, ਲੋਨ ਵਗੈਰਾ ਕਿਤੇ ਹੋਰ ਕਰਨਾ ਹੁੰਦਾ, ਤੁਹਾਡਾ ਸਾਰਾ ਕੁਝ ਇੱਥੇ ਹੀ ਹੋ ਜਾਣਾ।
ਦਿਓ। ਇੱਥੇ ਹੀ ਆਰਸੀ ਟ੍ਰਾਂਸਫਰ ਦਾ ਪ੍ਰੋਸੈਸ ਹੈ ਜੀ, ਇੱਥੇ ਹੀ ਇੰਸ਼ੋਰੈਂਸ ਹੋਊਗੀ ਤੁਹਾਡੀ।
ਠੀਕ ਹੈ। ਠੀਕ ਹੈ।
ਮਤਲਬ ਕਾਰ ਦੇ ਵਿੱਚ ਜੋ ਆਪਣੀ ਫਾਰਮੈਲਿਟੀਜ਼ ਆ ਸਾਰੀ ਇੱਥੇ ਕੰਪਲੀਟ ਕਰਕੇ ਡਿਲੀਵਰ ਕਰਾਂਗੇ। ਕੋਈ ਇਹ ਨਹੀਂ ਹੈ ਕਿ ਤੁਹਾਨੂੰ ਕਿਤੇ ਬਾਹਰ ਆ ਇੰਸ਼ੋਰੈਂਸ ਇੱਥੋਂ ਕਰਾਉਣਾ, ਪੋਲਿਊਸ਼ਨ ਇੱਥੋਂ ਕਰਾਉਣਾ, ਆਰਸੀ ਇੱਥੋਂ, ਕਿਤੋਂ ਨਹੀਂ, ਸਾਰਾ ਪ੍ਰੋਸੈਸ ਇੱਥੇ ਹੀ ਹੋਊ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਉਸ ਤੋਂ ਬਾਅਦ ਜੋ ਆਪਣੀ ਗੱਲ ਆਉਂਦੀ ਵੀ ਡੀਲ ਤੇ, ਡੀਲ ਤੁਹਾਡੀ ਇੱਥੇ ਬਹੁਤ ਵਧੀਆ ਹੋਊਗੀ। ਜੋ ਰੇਟ ਹੋਊਗਾ ਤੁਹਾਨੂੰ ਆਪ ਨੂੰ ਲੱਗੂ ਵੀ ਹਾਂ ਯਾਰ ਜਿਹੜੇ ਹਿਸਾਬ ਨਾਲ ਰੇਟ ਆ ਉਹਨੇ ਦੀ ਚੀਜ਼ ਹੈਗੀ ਆ, ਕੋਈ ਗੱਡੀਆਂ ਬਹੁਤ ਵਧੀਆ ਤੇ ਸਾਫ਼ ਆ। ਤੇ ਉਸ ਤੋਂ ਬਾਅਦ ਦੱਸ ਦਿਓ ਕੋਈ ਤੁਸੀਂ ਐਂ ਦੱਸ ਦਿਓ ਵੀ ਜੇ ਕਿਸੇ ਨੇ ਆਪਣੇ ਕੋਲ ਇੱਥੇ ਆਉਣਾ ਹੋਵੇ, ਲੋਕੇਸ਼ਨ ਆਪਣੀ ਕਿੱਥੇ ਰਹਿੰਦੀ ਬਬਲੂ ਕਾਰ ਵਰਲਡ?
ਲੋਕੇਸ਼ਨ ਵੀਰੇ ਆਪਣੀ ਤਲਵੰਡੀ ਭਾਈ ਸ਼ਹਿਰ ਪੈਂਦਾ ਜੀ, ਜੋ ਕਿ ਮੋਗਾ ਟੂ ਫਿਰੋਜ਼ਪੁਰ ਹਾਈਵੇ ਰੋਡ ਦੇ ਉੱਪਰ ਹੀ ਸ਼ੋਰੂਮ ਆ।
ਠੀਕ ਹੈ ਜੀ। ਠੀਕ ਹੈ ਜੀ।
ਤੁਸੀਂ ਗੂਗਲ ਦੇ ਉੱਪਰ ਲੋਕੇਸ਼ਨ ਅਪਡੇਟ ਕਰਕੇ ਪਹੁੰਚ ਸਕਦੇ ਹੋ।
ਠੀਕ ਹੈ।
ਜੋ ਮੇਨ ਆਪਣਾ ਹਾਈਵੇ ਰੋਡ ਪੈਂਦਾ ਲੁਧਿਆਣਾ ਤੋਂ ਫਿਰੋਜ਼ਪੁਰ ਰੋਡ, ਤੇ ਮੋਗੇ ਤੇ ਜਸਟ 15 ਮਿੰਟ ਦਾ ਰਸਤਾ ਜੀ, ਸਾਰਾ ਹਾਈਵੇ ਰੋਡ ਦੇ ਉੱਪਰ ਹੀ ਸ਼ੋਰੂਮ ਆ ਤਲਵੰਡੀ ਭਾਈ ਖਾਸ।
ਠੀਕ ਹੈ।
ਹਾਂਜੀ
ਠੀਕ ਹੈ। ਲੈ ਵੀ ਦੋਸਤੋ, ਹੁਣ ਫਿਰ ਆਪਾਂ ਥੋੜਾ ਜ਼ਿਆਦਾ ਟਾਈਮ ਨਹੀਂ ਲੈਂਦੇ, ਹੁਣ ਫਿਰ ਵੀਡੀਓ ਨੂੰ ਆਪਾਂ ਕਰਦੇ ਹਾਂ ਸਟਾਰਟ। ਕੱਲੀ ਕੱਲੀ ਤੁਹਾਨੂੰ ਕਾਰ ਵਿਖਾਵਾਂਗੇ ਤੇ ਨਾਲ ਤੁਹਾਨੂੰ ਦੱਸਾਂਗੇ ਰੇਟ। ਆ ਜਾਓ ਫਿਰ ਹੁਣ।
ਹਾਂਜੀ। ਜਿੱਦਾਂ ਪਹਿਲਾਂ ਦਿਖਾਈ ਸੀਗੀ ਜੀ, ਇਹ ਵੀ ਬਰੀਜ਼ਾ ਲੈ ਕੇ ਆਏ ਤੁਹਾਡੇ ਲਈ।
ਠੀਕ ਹੈ।
ਇਹ ਆਪਣੇ ਵੀਰ ਕਹਿੰਦੇ ਅਲੋਏ ਟਾਇਰ ਥੋੜੀ ਮੋਡੀਫਿਕੇਸ਼ਨ ਵਾਲੀ ਦੇ ਦਿਓ ਵੀਰੇ। ਅਲੋਏ ਟਾਇਰ ਲੱਗੇ ਹੋਏ ਜੀ, ਨੀਚੇ ਫੌਗ ਲੈਂਪ, DRL ਵਗੈਰਾ। ਇਹ 19 ਮਾਡਲ ਲੈ ਕੇ ਆਏ ਤੁਹਾਡੇ ਲਈ।
ਨੰਬਰ ਇਹਦਾ ਵੀ ਸੋਹਣਾ 5505।
ਨੰਬਰ ਇਹਦਾ ਵੀ ਬਹੁਤ ਸੋਹਣਾ ਜੀ, 5505, ਸਟਾਰਟਿੰਗ ਵੀ 5 ਤੇ ਐਂਡਿੰਗ ਵੀ 5।
ਠੀਕ ਹੈ ਜੀ।
19 ਮਾਡਲ, ਫੁੱਲ ਇੰਸ਼ੋਰਡ, ਸੀਟ ਕਵਰ ਵਗੈਰਾ, ਅਲੋਏ ਵਗੈਰਾ ਲੱਗੇ ਹੋਏ ਆ ਜੀ ਸਾਰੇ ਐਕਸਟਰਾ।
ਠੀਕ ਹੈ। ਠੀਕ ਹੈ ਜੀ।
ਠੀਕ ਹੈ, ਇੰਟੀਰੀਅਰ ਦੀ ਖੁਦ ਚੈੱਕ ਕਰ ਲਓ।
ਡੀਲਰ ਦਾ ਆਪਾਂ ਤੁਹਾਨੂੰ ਵਿਖਾ ਦਿੰਦੇ ਹਾਂ, ਡੀਲਰ ਦੀ ਗੱਡੀ ਬਹੁਤ ਸਾਫ਼ ਪਈ ਹੋਈ ਹੈ।
ਯਾਰ ਵੀਰਾਂ ਨੂੰ ਸਟਾਕ ਆਪਾਂ ਐਵੇਂ ਤਾਂ ਦੇਣਾ, ਅਗਲੇ ਨੂੰ ਕਿਤੇ ਟਰਾਈ ਮਾਰਨ ਦੀ ਜ਼ਰੂਰਤ ਨਾ ਪਵੇ।
ਬਿਲਕੁਲ ਬਿਲਕੁਲ।
ਠੀਕ ਹੈ ਨਾ ਜੀ।
ਜਿਹੜਾ ਆ ਕੇ ਗੱਡੀ ਤੇ ਖੜ ਗਿਆ ਸਮਝ ਲਓ ਖੜ ਹੀ ਗਿਆ ਬਸ।
ਹਾਂਜੀ, ਜਿਹੜਾ ਆਊਗਾ ਆਪਣਾ ਵੀਰ ਫੁੱਲ ਗਾਰੰਟੀ ਦੇ ਨਾਲ ਜੋ ਕਹੋਗੇ ਲਿਖ ਕੇ ਦੇਵਾਂਗੇ ਔਰ ਲੈ ਕੇ ਜਾਊਗਾ।
ਠੀਕ ਹੈ। ਠੀਕ ਹੈ।
ਔਰ ਮਤਲਬ ਤੋਹਫਾ ਕਿਸੇ ਕਿਸੇ ਜਗ੍ਹਾ ਤੋਂ ਹੀ ਮਿਲਦਾ, ਤੇ ਆਪਾਂ ਪੂਰੇ ਵੀਰਾਂ ਨੂੰ ਡਿਮਾਂਡ ਜੋ ਹੈਗੀ ਪੂਰੀ ਕਰ ਰਹੇ ਆ।
ਬਿਲਕੁਲ ਬਿਲਕੁਲ। ਆਫਰਾਂ ਤੁਹਾਡੀਆਂ ਪੂਰੀਆਂ ਹੁੰਦੀਆਂ ਇੱਥੇ।
ਹਾਂਜੀ, ਇਹ ਵੀਰੇ ਤੁਹਾਨੂੰ ਆਪਾਂ ਦੇ ਦਾਂਗੇ ਸਿਰਫ ਔਰ ਸਿਰਫ, ਇਹ 19 ਮਾਡਲ ਆ ਜੀ, ਸਿਰਫ 8 ਲੱਖ ਰੁਪਏ ਦੀ ਦੇ ਦੇਣੀ ਆਪਾਂ ਆਪਣੇ ਵੀਰਾਂ ਨੂੰ, ਲੈ ਜਾਓ ਇਹ ਵੀ।
ਤੇ ਕੀ ਫਿਰ? ਠੀਕ ਹੈ ਜੀ।
ਹਾਂਜੀ
ਲੈ ਵੀ 19 ਮਾਡਲ ਦਾ ਰੇਟ ਤੁਸੀਂ ਸੁਣ ਲਿਆ ਹੋਇਆ।
ਹਾਂਜੀ।
ਤੇ ਉਸ ਤੋਂ ਬਾਅਦ ਜੋ ਆਪਣੀ ਅਗਲੀ ਬਰੀਜ਼ਾ ਆ ਗਈ ਹੈ ਜੀ।
ਅਗਲੀ ਕਾਰ ਆ ਗਈ ਜੀ, ਇੱਕ ਕਹਿੰਦੇ ਨਾ ਹੀਰਾ ਲੈ ਕੇ ਆਏ ਆ, ਹੀਰਾ ਵਾਕਈ ਸਪੈਸ਼ਲ ਲੈ ਕੇ ਆਏ ਆ।
ਠੀਕ ਹੈ।
ਚੱਲੀ ਸਿਰਫ 30,000, ਨਾਲ ਦੇ ਟਾਇਰ ਵੀਰੇ, ਕੱਲੇ ਕੱਲੇ ਟਾਇਰ ਤੇ 18 ਮਾਡਲ ਦਾ ਮਾਰਕਾ ਚੈੱਕ ਕਰ ਸਕਦੇ ਹੋ।
ਸਿਰਫ 30,000। ਲੈ ਵੀ ਦੋਸਤੋ, ਟਾਇਰਾਂ ਦੇ ਮਾਰ ਕੇ ਵੀ ਚੈੱਕ ਤੁਹਾਨੂੰ ਕਰਾ ਦਿਆਂਗੇ, ਤੇ ਜਦੋਂ ਤੁਸੀਂ ਇੱਥੇ ਆਓਗੇ ਇੰਟੀਰੀਅਰ ਆਪਾਂ ਤੁਹਾਨੂੰ ਵਿਖਾ ਦਿੰਦੇ ਆ ਤੇ ਮੀਟਰ ਵੀ ਤੁਹਾਨੂੰ ਚੈੱਕ ਕਰਾ ਦਿੰਦੇ ਆ।
ਡਬਲ ਏਅਰ ਬੈਗ ਵਾਲਾ ਮਾਡਲ ਹੈ ਵੀ, ਸੀਟ ਕਵਰ ਵਗੈਰਾ ਫੁੱਲ ਆਪਣੇ ਵੀਰ ਨੇ ਲਗਵਾਏ ਹੋਏ ਆ।
ਠੀਕ ਹੈ। ਠੀਕ ਹੈ ਜੀ।
ਠੀਕ ਹੈ ਜੀ, ਔਰ ਸਾਰੇ ਸ਼ੀਸ਼ੇ ਨਾਲ ਦੇ ਆ, ਸਟਿੱਪਣੀ ਅਨਯੂਜ਼ ਹਜੇ ਤੱਕ, ਸਟਿੱਪਣੀ ਵੀ ਥੱਲੇ ਨਹੀਂ ਲੱਗੀ।
ਠੀਕ ਹੈ। ਠੀਕ ਹੈ ਜੀ।
ਡਿੱਗੀ ਜਾ ਕੇ ਦਿਖਾਈ ਦੇਗੀ ਆਪਣੇ ਵੀਰਾਂ ਨੂੰ ਕਿ ਵੀਰ ਆਪਣਾ ਜਿਹੜਾ ਲੈਣਾ ਚਾਹੁੰਦਾ ਫੋਨ ਤੇ ਬੁੱਕ ਕਰ ਸਕਦਾ ਜੀ। ਕੱਲੇ ਕੱਲੇ ਟਾਇਰ ਦੇ ਉੱਪਰ 18 ਮਾਡਲ ਦਾ ਮਾਰਕ ਔਰ ਸਟਿੱਪਣੀ ਅਨਯੂਜ਼ ਬਿਲਕੁਲ।
ਸਟਿੱਪਣੀ ਤਾਂ ਜਿਵੇਂ ਰੱਖਤੀ ਰੱਖਤੀ ਉਹ ਤੋਂ ਬਾਅਦ ਕੱਢੀ ਨਹੀਂ, ਜਮਾਂ ਹੀ ਐਂ ਪਈ ਆ, ਨਵੀਂ ਦਾ ਮਤਲਬ ਨਵੀਂ।
ਹਾਂਜੀ,
ਆਜੋ ਤੁਹਾਨੂੰ ਆਪਾਂ ਮੀਟਰ ਚੈੱਕ ਕਰਾ ਦਈਏ ਹੁਣ ਗੱਲ ਉਹ ਤਾਂ ਹੀ ਕਰਾ ਮੀਟਰ ਵਿਖਾਈਏ ਆਪਾਂ।
ਪਹਿਲੇ ਨਾਮ ਤੇ ਹੈ ਜੀ ਕਾਰ ਇਹ ਵੀ।
ਠੀਕ ਹੈ ਜੀ। ਸਿਰਫ 30,000 ਦੇ ਕਰੀਬ ਗੱਡੀ ਚੱਲੀ ਹੋਈ ਆ ਇਹ, ਟਾਇਰ ਲਾਈ ਵੀ ਲੱਗੇ ਹੋਏ ਪਲੈਟੀ ਦੇ।
ਅਲੋਏ ਐਕਸਟਰਾ ਜੀ, ਟਾਇਰ ਨਾਲ ਦੇ ਆ।
ਠੀਕ ਹੈ ਜੀ।
ਜੋ ਕੰਪਨੀ ਦੇ ਟਾਇਰਾਂ ਦਾ ਟਾਇਰ ਨਾਲ ਦਾ ਹੀ ਆ। ਅਲੋਏ ਆਪਣੇ ਵੀਰ ਨੇ ਐਕਸਟਰਾ ਲਗਵਾਏ ਹੋਏ ਆ।
ਠੀਕ ਹੈ, ਠੀਕ ਹੈ ਜੀ।
ਸੀਟ ਕਵਰ ਵਗੈਰਾ ਬਹੁਤ ਵਧੀਆ ਲੱਗੇ ਹੋਏ ਆ ਜੀ।
ਠੀਕ ਹੈ।
ਪਹਿਲੇ ਨਾਮ ਤੇ ਆ, ਫੁੱਲ ਇੰਸ਼ੋਰਡ ਆ ਕਾਰ ਦੀ।
ਹੂੰ ਹੂੰ
ਠੀਕ ਹੈ ਜੀ, ਫੁੱਲ ਇੰਸ਼ੋਰੈਂਸ ਆ।
ਠੀਕ ਹੈ ਜੀ। ਕੋਈ ਕਮੀ ਪੇਸ਼ੀ ਹੈ ਨਹੀਂ ਹਰੇਕ ਪਾਸਿਓਂ, 9 ਬਰ 9 ਆ ਗੱਡੀ।
ਕੋਈ ਕਮੀ ਪੇਸ਼ੀ ਨਹੀਂ ਵੀਰੇ। ਇੰਜਨ ਕੰਡੀਸ਼ਨ ਵੀ ਦਿਖਾ ਦਈਏ ਆਪਾਂ ਵੀਰਾਂ ਨੂੰ, ਕਿਉਂਕਿ ਸਪੈਸ਼ਲ ਤੋਹਫਾ ਆਪਾਂ ਕਹਿ ਦਿੰਨੇ ਆ।
ਹੂੰ ਹੂੰ
ਤੋਹਫਾ ਦੇਖੋ ਫਿਰ।
ਇੰਜਨ ਵੇਖੋ ਤੁਸੀਂ ਯਾਰ, ਕਿਤੇ ਕੋਈ ਚਾਬੀ ਪਾਣੇ, ਕਿਤੇ ਕੋਈ ਫਾਲਤੂ ਜੰਗਾਲ ਨਹੀਂ, ਕਿਤੇ ਕੁਛ ਨਹੀਂ ਆ।
ਜੇ ਕਿਸੇ ਕੋਈ ਸਟਿੱਕਰ ਵੀ ਨਹੀਂ ਲੱਥਾ, ਮਤਲਬ ਐਜ਼ it ਜੋ ਕੰਪਨੀ ਵੱਲੋਂ ਸਟਿੱਕਰ ਆਉਂਦੇ, ਲਾਈਟਾਂ ਤੱਕਰ ਹੈ, ਸਭ ਕੁਝ ਉਦਾਂ ਹੀ ਹੈ।
ਹੂੰ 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 ਠੀਕ ਆ।
ਤੇ 30,000 ਚੱਲੀ ਦਾ ਰੇਟ ਦੱਸ ਦਈਏ ਆਪਾਂ।
ਰੇਟ ਦੱਸੋ ਫਿਰ ਵੀ ਇਹੋ ਜਿਹਾ।
18 ਮਾਡਲ, ਪਹਿਲੇ ਨਾਂ ਦੇ ਆ ਜੀ, ਫੁੱਲ ਇੰਸ਼ੋਰੈਂਸ ਕਾਰ ਦੀ, ਤੇ ਰੇਟ ਦੇ ਦਾਂਗੇ ਸਿਰਫ ਔਰ ਸਿਰਫ ਫਾਈਨਲ ਕੋਡ ਵਾਲਾ 7,85,000 ਰੁਪਏ ਦੀ।
ਹੂੰ ਹੂੰ ਠੀਕ ਹੈ ਜੀ।
ਹਾਂਜੀ, 30,000 ਚੱਲੀ ਦੀ ਲੈ ਕੇ ਗਾਰੰਟੀ ਆ, ਪਹਿਲੇ ਨਾਮ ਤੇ ਕਾਰ।
ਲੈ ਵੀ ਦੋਸਤੋ, ਹੂੰ ਹੂੰ ਲੈ ਵੀ ਦੋਸਤੋ, ਇੰਨੀਆਂ ਘੱਟ ਚੱਲੀ ਗੱਡੀ ਬਰੀਜ਼ਾ ਬਹੁਤ ਰੇਅਰ ਦੇਖਣ ਨੂੰ ਮਿਲਦੀ ਆ, ਪਰ ਇੱਥੇ ਹੀ ਤੁਹਾਨੂੰ ਮਿਲੂਗੀ ਬਬਲੂ ਕਾਰ ਵਾਲੇ ਦੇ। ਉਸ ਤੋਂ ਬਾਅਦ ਫਿਰ ਜੇ ਆਪਣੀ ਆਹ ਆ ਗਈ ਆ ਬਈ, ਕਾਲੇ ਰੰਗ ਦੀਆਂ ਦੋ ਸ਼ੈਆਂ ਇਹ ਕਿਹੜੇ ਕਿਹੜੇ ਸ਼ੈਆਂ ਬਈ ਇਹ?
ਕੀਆ ਦੀਆਂ ਕੈਰਨਸ ਲੈ ਕੇ ਆਏ ਆ ਜੀ, ਪੇਡ ਨੰਬਰ, ਟੌਪ ਮਾਡਲ ਦੇ ਵਿੱਚ।
ਹੂੰ ਹੂੰ ਠੀਕ ਹੈ ਜੀ। ਠੀਕ ਹੈ ਜੀ।
ਦੋਨੋਂ ਹੀ ਸਨਰੂਫ ਵਾਲੀਆਂ, ਦੋਨੋਂ ਹੀ ਪਹਿਲੇ ਨਾਮ ਤੇ, ਦੋਨੋਂ ਹੀ ਡੀਜ਼ਲ, ਦੋਨੋਂ ਹੀ BS6।
ਹੂੰ ਠੀਕ ਹੈ।
ਤੇ ਵੀਰ ਕਹਿੰਦੇ ਕਿ ਵੀਰੇ ਯਾਰ ਆਪਾਂ ਲੌਂਗ ਟ੍ਰਿਪ ਤੇ ਜਾਣਾ ਤੇ ਜਾਣਾ ਫੈਮਿਲੀ ਦੇ ਨਾਲ ਜਾਂ ਯਾਰਾਂ ਦੋਸਤਾਂ ਦੇ ਨਾਲ, ਤੇ ਸਮਾਨ ਵਗੈਰਾ ਕਾਫੀ ਹੁੰਦਾ, ਜਿੱਦਾਂ ਮਰਜ਼ੀ ਬੈਠੋ, ਕੋਈ ਪਰਵਾਹ ਨਹੀਂ ਜੀ।
ਹੂੰ ਠੀਕ ਹੈ। ਹੂੰ ਹੂੰ ਠੀਕ ਹੈ ਜੀ। ਬਿਲਕੁਲ ਬਿਲਕੁਲ। ਮੇਰੇ ਦੋਸਤੋ, ਰੰਗ ਦੋਨਾਂ ਦੇ ਕਾਲੇ ਤੇ ਅੰਦਰੋਂ ਤੁਹਾਨੂੰ ਗੱਡੀ ਵਿਖਾ ਦਿੰਦੇ ਆ, ਬਹੁਤ ਸੋਹਣੀ।
ਐਂਬੀਐਂਟ ਲਾਈਟ, ਕੰਪਨੀ ਫਿਟਡ ਸਭ ਕੁਝ, ਸਨਰੂਫ ਵਾਲਾ ਮਾਡਲ।
ਠੀਕ ਹੈ ਜੀ।
ਠੀਕ ਹੈ, ਇੱਕਦਮ ਲਗਜ਼ਰੀ ਫੀਲ ਆ ਵੀਰੇ।
ਠੀਕ ਹੈ ਜੀ।
ਤੇ ਪ੍ਰਾਈਵੇਟ ਕਾਰਾਂ, ਕੋਈ ਇਹ ਨਹੀਂ ਕਹਿ ਸਕਦਾ ਕਿ ਟੈਕਸੀ ਵਾਲੀਆਂ ਜਾਂ ਕੁਛ, ਜੈਨੂਅਨ ਪ੍ਰਾਈਵੇਟ, ਬਿਲਕੁਲ ਨਵੀਂ, ਐਡਵੋਕੇਟ ਦੇ ਨਾਮ ਤੇ ਸੀ ਕਾਰ ਜਿਨ੍ਹਾਂ ਤੋਂ ਪਰਚੇਜ਼ ਕੀਤੀ ਹੈ ਜੀ।
ਬਿਲਕੁਲ ਬਿਲਕੁਲ ਬਿਲਕੁਲ। ਆ ਲੱਗਿਆ। ਠੀਕ ਹੈ।
ਫਸਟ ਓਨਰ ਕਾਰ ਆ, ਪੇਡ ਨੰਬਰ ਆ 6869, ਤੇ ਇੱਕਦਮ ਲਗਜ਼ਰੀ ਵੇਰੀਐਂਟ ਵੀ ਲਗਜ਼ਰੀ ਤੇ ਫੀਲ ਵੀ ਲਗਜ਼ਰੀ ਆ।
ਹੂੰ ਹੂੰ ਠੀਕ ਹੈ ਜੀ। ਮਾਡਲ ਦਾ ਰੇਟ ਦੱਸ ਦਿਓ ਜੀ।
ਨਵੀਂ ਦੀ ਗੱਲ ਕਰੋਗੇ, 23.5 ਲੱਖ ਰੁਪਏ ਦੀ ਨਵੀਂ ਆ ਜੀ।
ਠੀਕ ਹੈ।
ਆਪਾਂ 24 ਮਾਡਲ ਦੇ ਵਿੱਚ ਤੁਹਾਨੂੰ ਹੈਵੀ ਸੇਵਿੰਗ ਦੇ ਦੇਣੀ ਆ।
ਹੂੰ ਹੂੰ
ਰੇਟ ਦੇ ਦਾਂਗੇ ਸਿਰਫ ਔਰ ਸਿਰਫ 16,60,000 ਰੁਪਏ ਦੀ ਕਾਰ, ਪਹਿਲੇ ਨਾਮ ਤੇ, ਡੀਜ਼ਲ ਵਰਜਨ BS6 24 model, ਯੋਕੋਹਾਮਾ ਦੇ ਟਾਇਰ ਲੱਗੇ ਹੋਏ ਆ।
ਠੀਕ ਹੈ ਜੀ। ਠੀਕ ਹੈ। ਮੇਰੇ ਦੋਸਤੋ, ਕਿਸੇ ਪਾਸੋਂ ਕਮੀ ਪੇਸ਼ੀ ਕੋਈ ਹੈ ਨਹੀਂ ਗੱਡੀ 'ਚ।
ਹਾਂਜੀ,
ਉਸ ਤੋਂ ਬਾਅਦ ਆਪਣੀ ਅਗਲੀ ਫਿਰ ਆ ਗਈ ਵੀ, ਇਹਦੇ ਬਾਰੇ ਦਿਓ ਜਾਣਕਾਰੀ।
ਔਰ ਇਹ ਵੀ ਚੈੱਕ ਕਰ ਸਕਦੇ ਹੋ, ਟਾਇਰ ਇਹਦੇ ਵੀ ਨਵੇਂ ਲੱਗ ਚੁੱਕੇ ਆ ਜੀ।
ਠੀਕ ਹੈ।
ਠੀਕ ਹੈ, 2022 ਮਾਡਲ ਆ, ਡੀਜ਼ਲ ਵਰਜਨ ਆ, ਪਹਿਲੇ ਨਾਮ ਤੇ ਵੀ ਲਗਜ਼ਰੀ ਪਲੱਸ ਮਾਡਲ ਆ, ਜੋ ਕਿ ਸੀਟਾਂ ਵੈਂਟੀਲੇਟਡ ਆ ਜਾਂਦੀਆਂ ਇਹਦੀਆਂ।
ਹੂੰ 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 ਠੀਕ ਹੈ। ਹੂੰ ਹੂੰ ਠੀਕ ਹੈ।
ਸੀਟਾਂ ਦੇ ਵਿੱਚ ਵੀ ਮਤਲਬ ਏਸੀ ਆ, ਜਿੱਦਾਂ ਵੀਰਾਂ ਨੂੰ ਪੰਜਾਬੀ 'ਚ ਕਲੀਅਰ ਕਰੀਏ, ਲਗਜ਼ਰੀ ਪਲੱਸ ਮਾਡਲ ਆ ਇਹ।
ਹੂੰ ਹੂੰ 10 ਮਾਡਲ, ਯਾਨੀ ਕਿ ਜੋ ਇਹੀ ਛੱਡੋਗੇ ਨਾ, ਇੱਥੋਂ ਵੀ ਹਵਾ ਹੋਊਗੀ ਆਹ ਚੀਜ਼ ਤੋਂ ਵੀ।
ਟੌਪ
ਬਈ ਯਾਰ ਗੱਡੀ 'ਚ ਬਹਿ ਕੇ ਆਇਆ ਤੁਸੀਂ, ਤੁਹਾਨੂੰ ਲੱਗੂ ਵੀ ਜਿਵੇਂ ਰਿਲੈਕਸ ਹੋ ਗਏ ਉਹਨੇ ਜਮਾਂ, ਇਹੋ ਜਿਹੀਆਂ ਕਾਰਾਂ 'ਚ।
ਬੈਕ ਸੀਟਾਂ ਵੀ ਕੰਫਰਟ ਵਾਲੀਆਂ ਪੂਰੀਆਂ, ਕੈਪਟਨ ਸੀਟਾਂ ਮਿਲਦੀਆਂ, ਸਿੰਗਲ ਸਿੰਗਲ ਚੇਅਰ ਮਿਲਦੀ ਹੈ ਜੀ।
ਠੀਕ ਹੈ ਜੀ।
ਹਾਂਜੀ,
ਬਹੁਤ ਸੋਹਣੀ ਪਈ ਹੋਈ ਹੈ ਅੰਦਰੋਂ ਵੀ ਤੇ ਬਾਹਰੋਂ ਤਾਂ ਆਪਾਂ ਨੂੰ ਪਤਾ ਹੀ ਆ, ਨਵੀਂ ਤੇ ਨਕੋਰ ਆ ਜਮਾਂ।
ਤੇ ਹੁਣ ਫਿਰ ਪੁੱਛਦੇ ਆ ਬਾਈ ਤੋਂ ਆਪਾਂ, ਰੇਟ ਦੱਸੋ ਵੀ ਫਿਰ ਇਹਦਾ।
ਰੇਟ ਵੀਰੇ ਸਿਰਫ ਔਰ ਸਿਰਫ ਇਹ ਵੀ ਗੱਲ ਕਰੋਗੇ, 22.5 ਲੱਖ ਰੁਪਏ ਦੀ ਨਵੀਂ ਆ ਤੇ ਆਪਾਂ ਤੁਹਾਨੂੰ ਦੇ ਦਾਂਗੇ ਸਿਰਫ 14,90,000 ਰੁਪਏ ਦੀ।
ਠੀਕ ਹੈ। ਠੀਕ ਹੈ, ਲੈ ਦੋਸਤੋ।
ਹਾਂਜੀ, ਲੋਨ ਕਰਾਉਣਾ ਹੋਊਗਾ, ਪ੍ਰੋਫਾਈਲ ਵਧੀਆ ਹੋਊਗੀ, 14,90,000 ਦੇ ਲੋਨ ਕਰਾ ਦਾਂਗੇ।
ਹੂੰ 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 ਲੋਨ ਸਾਰੇ ਕਰਾ ਦੋਗੇ?
ਹਾਂਜੀ, ਪ੍ਰੋਫਾਈਲ ਤੁਹਾਡੀ ਬੈਸਟ ਹੋਣੀ ਚਾਹੀਦੀ ਹੈ ਜੀ।
ਲਓ ਦੋਸਤੋ,
ਹਾਂ,
ਲੈ ਵੀ ਦੋਸਤੋ, ਲੋਨਾਂ ਦੀ ਆਫਰ ਖੁੱਲੀ ਆ ਵੀ ਕਿ ਵੀ ਲੋਨ, ਫੁੱਲ ਲੋਨ ਹੀ ਤੁਹਾਡਾ ਹੋ ਸਕਦਾ ਗੱਡੀ ਤੇ।
ਫੁੱਲ ਲੋਨ ਕਰਵਾ ਦਾਂਗੇ ਜੀ, ਕਿਉਂਕਿ ਮਾਰਕੀਟ ਦੇ ਅਕੋਰਡਿੰਗ ਹੀ ਵੈਲਿਊ ਲੱਗਦੀ ਹੈ ਔਰ ਵੈਲਿਊ ਦੇ ਅਕੋਰਡਿੰਗ ਹੀ ਲੋਨ ਹੁੰਦਾ।
ਬਿਲਕੁਲ।
ਤਾਂ ਹੀ ਤੁਹਾਨੂੰ ਕਹਿੰਦਾ ਤੁਹਾਡੀ ਪ੍ਰੋਫਾਈਲ ਵਧੀਆ ਹੋਣੀ ਚਾਹੀਦੀ, ਐਲੀਜੀਬਿਲਟੀ ਬਣਦੀ ਹੋਣੀ ਚਾਹੀਦੀ ਆ।
ਠੀਕ ਹੈ,
14,90,000 ਦੇ ਲੋਨ ਕਰਾ ਦਾਂਗੇ।
ਠੀਕ ਹੈ ਜੀ। ਤੇ ਇਹ ਗੱਡੀ ਬਹੁਤ ਰੇਅਰ ਹੀ ਦੇਖਣ ਨੂੰ ਮਿਲਦੀ ਹੈ, ਡਿਊਲ ਟਿਊਨ ਦੇ ਵਿੱਚ ਆ ਇਹ।
ਹਾਂਜੀ
ਬਾਕੀ ਆਪਾਂ ਹੁਣ ਲੈਨੇ ਆ ਬਾਈ ਜਾਣਕਾਰੀ। 9091 ਨੰਬਰ ਆ, ਸੋਹਣਾ ਨੰਬਰ ਆ। ਦੀਪਕ ਬਾਈ, ਕੀ ਹਿਸਾਬ ਕਿਤਾਬ ਹੈ ਇਹਦਾ ਜੀ?
ਵੀਰੇ, ਤੋਹਫਾ ਹੀ ਆ, ਗਹਿਣਾ ਕਹਿ ਦਈਏ ਆਪਾਂ, ਜਿੱਦਾਂ ਕਹਿੰਦੇ ਨੇ ਨਾ ਕਿ ਸੋਨਾ ਦਿਨੋਂ ਦਿਨ ਵੱਧਦਾ, ਇਹ ਵੀ ਉਹ ਚੀਜ਼ ਆ।
ਠੀਕ ਹੈ ਜੀ। ਬਿਲਕੁਲ।
ਟੋਇਟਾ ਦਾ ਖੁਦ ਦਾ ਬ੍ਰਾਂਡ ਆ, ਕੋਈ ਇਹ ਨਹੀਂ ਕਿ ਜਿਵੇਂ ਅੱਜ ਡੇਟ 'ਚ ਕਹਿੰਦੇ ਨੇ ਮਰੂਤੀ ਤੋਂ ਪਰਚੇਜ਼ ਕਰ ਲਈ ਯਾਰ, ਬਲੈਨੋ ਆ, ਗਲੈਂਜ਼ਾ ਹੋ ਗਈ ਹੈ ਨਾ।
ਹੂੰ ਹੂੰ ਬਿਲਕੁਲ ਬਿਲਕੁਲ।
ਇਹ ਖੁਦ ਟੋਇਟਾ ਦੀ ਆਪਣੀ ਆ ਜੀ, ਡੀਜ਼ਲ ਵਰਜਨ ਦੇ ਵਿੱਚ ਆ, ਪਹਿਲੇ ਨਾਮ ਤੇ ਆ, ਫੁੱਲ ਇੰਸ਼ੋਰਡ ਆ, ਮਿਚਲਨ ਦਾ ਟਾਇਰ ਲੱਗ ਗਿਆ ਕਾਰ ਨੂੰ।
ਬਿਲਕੁਲ ਬਿਲਕੁਲ। ਹੂੰ ਹੂੰ ਠੀਕ ਹੈ,
ਤੇ ਜਿਹੜਾ ਵੀਰ ਲੈਣਾ ਚਾਹੁੰਦਾ ਲੀਵਾ, ਤੋਹਫਾ ਲੈ ਜਿਓ, ਫਿਰ ਨਾ ਕਿਹੋ ਕਿ ਮੈਂ ਰਹਿ ਗਿਆ, ਕਿਉਂਕਿ ਸਿਰਫ 19 ਮਾਡਲ ਦੇ ਵਿੱਚ ਇੱਕੋ ਪੀਸ ਹੀ ਖੜਾ ਔਰ ਉਹ ਵੀ ਪਹਿਲੇ ਨਾਮ ਵਾਲੀ।
ਠੀਕ ਹੈ ਜੀ। ਹੂੰ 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 ਠੀਕ ਹੈ, ਠੀਕ ਹੈ।
ਤੇ ਗੱਲ ਕਰੀਏ ਰੇਟ ਦੀ, ਉਹ ਤੁਹਾਨੂੰ ਤੋਹਫਾ ਦੇ ਦੇਣਾ ਜੀ। ਡੂਅਲ ਟੋਨ ਮਾਡਲ ਆ, ਇਹਦੇ 'ਚ ਕੀ ਹੈ, ਕੰਪਨੀ ਵੱਲੋਂ ਹੀ ਬਲੈਕ ਛੱਤ ਆ, ਸਾਰਾ ਫਰੇਮ ਇਹਦਾ ਕੰਪਨੀ ਵੱਲੋਂ ਹੀ ਬਲੈਕ ਆ, ਡੈਸ਼ਬੋਰਡ ਤੱਕਰ ਵੀ ਬਲੈਕ, ਡੂਅਲ ਟੋਨ ਮਾਡਲ ਕਹਿ ਦਿੰਦੇ ਆ ਜੀ ਇਹਨੂੰ।
ਆਇਆ ਜੀ। ਠੀਕ ਹੈ ਜੀ, ਠੀਕ ਹੈ ਜੀ। ਡੀਲਰ ਤੁਸੀਂ ਵੇਖੋ ਯਾਰ ਕਿੱਡਾ ਨਵਾਂ ਪਿਆ ਹੋਇਆ।
ਸੀਟ ਕਵਰ ਬਹੁਤ ਨਵੇਂ ਆ ਜੀ, 19 ਮਾਡਲ।
ਹੁਣ ਜੇ ਗੱਲ ਕਰੀਏ ਵੀ ਕੀ ਰੇਟ ਆ ਫਿਰ ਇਹਦਾ, ਲੈਣ ਦੇਣ ਵਾਲਾ ਰੇਟ?
ਰੇਟ ਵੀਰੇ ਤੁਹਾਨੂੰ ਸਿਰਫ ਔਰ ਸਿਰਫ ਦੇ ਦਾਂਗੇ ਜੀ ਆਪਾਂ, ਉੱਦਾਂ ਤਾਂ ਆਸਕਿੰਗ ਹੈਗੀ ਆਪਣੀ 7,35,000 ਰੁਪਏ ਦੀ, ਤੇ ਜਿਹੜਾ ਵੀਰ ਲੈਣ ਆਊਗਾ ਇੱਕੋ ਰੇਟ ਉਹਦੇ ਲਈ 6,90,000 ਰੁਪਏ ਦੀ ਯੈਸ ਜਾਂ ਨੋ ਦੇ ਵਿੱਚ ਕਾਰ ਦੇਣੀ ਹੈ ਜੀ ਆਪਾਂ।
ਠੀਕ ਹੈ। ਹੂੰ
ਕੋਈ ਵੀਰ ਲੋਨ ਕਰਾਉਣਾ ਚਾਹੁੰਦਾ, 5 ਲੱਖ ਰੁਪਏ ਦਾ ਲੋਨ ਵੀ ਕਰਵਾ ਦਾਂਗੇ।
ਠੀਕ ਹੈ ਜੀ। ਲੈ ਹੂੰ ਹੂੰ ਠੀਕ ਹੈ।
ਤੇ ਇੱਕੋ ਹੀ ਪੀਸ ਆ, ਦੁਬਾਰਾ ਫੇਰ ਕਹਿ ਰਹੇ ਆ, ਜਿਹੜਾ ਲੈ ਗਿਆ ਲੈ ਗਿਆ, ਰਹਿ ਗਿਆ ਤੇ ਰਹਿ ਗਿਆ।
ਹੂੰ ਹੂੰ ਰਹਿ ਗਿਆ, ਰਹਿ ਗਿਆ, ਬਿਲਕੁਲ।
ਸਿਰਫ 6,90,000 ਰੁਪਏ ਦੀ ਲਾਸਟ ਕਰ ਦੇ ਦਾਂਗੇ।
ਠੀਕ ਹੈ।